ਇਸ ਵੇਲੇ ਦੀ ਵੱਡੀ ਖਬਰ Patiala ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਅੱਜ ਪਰਿਵਾਰ ਦੇ ਵੱਲੋਂ ਇੱਕ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪਟਿਆਲੇ ਦੇ ਵਿੱਚ ਵੱਡਾ ਇਕੱਠ ਹੁੰਦਾ ਦਿਖਾਈ ਦਿੱਤਾ ਹੈ। ਤੇ ਉਧਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਮੰਗਾਂ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਰੱਖੀਆਂ ਗਈਆਂ ਸੀ, ਤਾਂ ਉਹ ਮੰਗਾਂ ਦੇ ਉੱਤੇ ਵੀ ਬੂਰ ਪੈਂਦਾ ਦਿਖਾਈ ਦੇ ਰਿਹਾ ਹੈ। Patiala ਪੁਲਿਸ ਦੇ ਵੱਲੋਂ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਰੱਖੀਆਂ ਗਈਆਂ ਮੰਗਾਂ ਮੰਨ ਲਈਆਂ ਗਈਆਂ ਨੇ। ਜੀ ਹਾਂ, ਜਿੱਥੇ ਇੱਕ ਪਾਸੇ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ Patiala ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਉਧਰ ਦੂਸਰੇ ਪਾਸੇ ਇਸ ਦਾ ਦਬਾਅ ਵੀ ਦੇਖਣ ਨੂੰ ਮਿਲਿਆ ਹੈ ਤੇ ਇਸ ਪੂਰੇ ਪ੍ਰਦਰਸ਼ਨ ਨੂੰ ਬੂਰ ਪੈਂਦਾ ਵੀ ਦਿਖਾਈ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਐਕਸ਼ਨ ਦੀ ਤਿਆਰੀ ਕਰ ਲਈ ਗਈ ਹੈ। ਦਰਅਸਲ ਕੱਲ੍ਹ ਸ਼ਾਮ ਨੂੰ ਹੀ ਇਸ ਪੂਰੇ ਮਾਮਲੇ ਦੇ ਵਿੱਚ ਇੱਕ SIT ਬਣਾ ਲਈ ਗਈ ਸੀ ਤੇ ਉਸ ਤੋਂ ਪਹਿਲਾਂ ਇੱਕ ਜ਼ੀਰੋ FIR ਇਸ ਪੂਰੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ ਸੀ। ਤਾਂ ਹੁਣ ਇਸ ਵੇਲੇ ਦੀ ਵੱਡੀ ਅਪਡੇਟ ਇਹ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ SIT ਜਿਹੜੀ ਬਣਾਈ ਗਈ ਸੀ ਤੇ ਉਸ ਦੇ ਵੱਲੋਂ ਹੁਣ ਬਾਈ ਨੇਮ ਪਰਚਾ ਜਿਹੜਾ ਉਹ ਦਰਜ ਕਰ ਲਿਆ ਗਿਆ ਹੈ। ਜੀ ਹਾਂ, FIR ਦੇ ਵਿੱਚ ਬਾਈ ਨੇਮ ਜਿਹੜਾ ਨੇ ਮੁਲਜ਼ਮਾਂ ਦੇ ਨਾਮ ਲਿਖ ਕੇ ਜਿਹੜਾ ਪੂਰਾ FIR ਉਹ ਦਰਜ ਕਰ ਲਈ ਗਈ ਹੈ। ਇਸ ਦੇ ਨਾਲ ਹੀ ਜਿਹੜੇ ਕਰਨਲ ਬਾਠ ਨੇ, ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਇਹਨਾਂ ਸਾਰੇ ਮੁਲਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਜਾਵੇ, ਤਾਂ ਸਸਪੈਂਸ਼ਨ ਪਹਿਲਾਂ ਹੀ ਕਰ ਦਿੱਤੇ ਗਏ ਸੀ, ਸਸਪੈਂਸ਼ਨ ਨੋਟਿਸ ਜਿਹੜੇ ਨੇ ਪਹਿਲਾਂ ਹੀ ਕਰ ਦਿੱਤੇ ਗਏ ਸੀ ਤੇ ਹੁਣ ਸਸਪੈਂਡ ਵੀ ਕਰ ਦਿੱਤੇ ਗਏ ਨੇ। ਤੇ ਇਸ ਦੇ ਨਾਲ ਹੀ ਇੱਕ SIT ਦਾ ਗਠਨ ਕਰ ਦਿੱਤਾ ਗਿਆ ਹੈ, ਜਿਹੜੀ 24 ਘੰਟੇ ਦੀ ਰਿਪੋਰਟ ਜਿਹੜੀ ਆ ਉਹ ਜਾਰੀ ਕਰੇਗੀ। ਤੇ ਸਭ ਦੇ ਉੱਤੇ ਨਿਗਾਹਾਂ ਹੁਣ ਟਿਕੀਆਂ ਹੋਈਆਂ ਨੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕਰਨਲ ਬਾਠ ਦਾ ਪਰਿਵਾਰ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ CBI ਜਾਂਚ ਦੀ ਮੰਗ ਕਰ ਰਿਹਾ ਹੈ। ਤੇ ਜੇਕਰ ਪੂਰੇ ਮਾਮਲੇ ਦੀ ਪਿਛੋਕੜ ਤੇ ਜਾਈਏ ਤਾਂ ਪੂਰਾ ਮਾਮਲਾ 12-13 ਮਾਰਚ ਦਾ ਹੈ, ਜਦੋਂ ਇੱਕ ਕਰਨਲ ਬਾਠ ਆਪਣੇ ਪਰਿਵਾਰ ਦੇ ਨਾਲ ਢਾਬੇ ਦੇ ਵਿੱਚ ਰਾਤ ਦਾ ਖਾਣਾ ਖਾ ਰਹੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਪਾਰਕਿੰਗ ਨੂੰ ਲੈ ਕੇ ਪੁਲਿਸ ਵਾਲੇ ਮੁਲਾਜ਼ਮਾਂ ਦੇ ਵਿੱਚ ਤੇ ਕਰਨਲ ਬਾਠ ਦੇ ਵਿੱਚ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਰਨਲ ਬਾਠ ਤੇ ਉਹਨਾਂ ਦੇ ਪੁੱਤਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ, ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੁਲਿਸ ਉਸ ਤਰੀਕੇ ਦੇ ਨਾਲ ਕਾਰਵਾਈ ਨਹੀਂ ਕਰ ਰਹੀ ਜਿਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਹੈ। ਤੇ ਲਗਾਤਾਰ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦੇ ਵੱਲੋਂ ਜਿਹੜਾ ਹੈ ਗਵਰਨਰ ਆਫ ਪੰਜਾਬ ਉਹਨਾਂ ਦੇ ਕੋਲ ਵੀ ਜਾਇਆ ਗਿਆ, ਪੰਜਾਬ ਦੇ ਰਾਜਪਾਲ ਕੋਲ ਵੀ ਜਾਇਆ ਗਿਆ ਤੇ ਉੱਥੇ ਹੀ ਬੀਤੇ ਦਿਨ ਇੱਕ ਪ੍ਰੈਸ ਕਾਨਫਰੰਸ ਕਰਕੇ ਕਈ ਵੱਡੇ ਸਬੂਤ ਜਿਹੜਾ ਨੇ ਕਰਨਲ ਬਾਠ ਦੀ ਪਤਨੀ ਦੇ ਵੱਲੋਂ ਦਿਖਾਏ ਗਏ, ਜਿਸ ਦੇ ਵਿੱਚ ਉਹਨਾਂ ਨੇ ਵੀਡੀਓਜ਼ ਵੀ ਸਾਂਝੀਆਂ ਕੀਤੀਆਂ, ਜਿਸ 'ਚ ਪੁਲਿਸ ਮੁਲਾਜ਼ਮ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕੁੱਟਮਾਰ ਕਰਨ ਦੇ, ਤਾਂ ਉਹਨਾਂ ਦੇ ਵੱਲੋਂ ਮਾਫੀ ਵੀ ਮੰਗੀ ਗਈ ਹੈ। ਤਾਂ ਸਟੇਜ ਤੋਂ ਦਿਹਾੜਦੇ ਹੋਏ ਕਰਨਲ ਬਾਠ ਦੇ ਪਤਨੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹਨਾਂ ਦੀ ਸਪੀਚ ਸੁਣ ਲੈਂਦੇ ਹਾਂ।
ਔਰ ਡਿਸਟ੍ਰਿਕਟ ਲਾਅ ਐਂਡ ਆਰਡਰ ਤੁਸੀਂ ਖਰਾਬ ਕੀਤਾ। ਤੁਸੀਂ ਆਪਣੇ ਚਾਰ ਐਸਐਚਓ ਨੂੰ ਬਚਾਉਣ ਲਈ ਕਿਸ ਲਈ? ਅੱਜ ਤੱਕ ਐਸਐਸਪੀ ਸਾਹਿਬ ਨੇ ਮੀਡੀਆ ਤੇ ਆ ਕੇ ਉਹ ਚਾਰ ਐਸਐਚਓ ਦਾ ਨਾਮ ਨਹੀਂ ਲਿੱਤਾ ਕਿ ਕਿਸ ਲਈ ਬਚਾ ਰਹੇ ਉਹਨਾਂ ਨੂੰ। ਜਨਤਾ ਨੂੰ ਜਵਾਬ ਚਾਹੀਦਾ ਹੈ। ਜਵਾਬ ਚਾਹੀਦਾ ਜਾਂ ਨਹੀਂ? ਕਿਸ ਕਿਸ ਨੂੰ ਜਵਾਬ ਚਾਹੀਦਾ, ਬੋਲੋ। ਚਾਰ ਐਸਐਚਓ ਜਿਹੜੇ ਯੂਨੀਫਾਰਮ ਤੇ ਗੁੰਡੇ ਹਨ, ਉਹਨਾਂ ਦਾ ਨਾਮ ਨਹੀਂ ਲੈ ਸਕੇ ਤੁਸੀਂ। ਤੁਸੀਂ ਮੈਨੂੰ ਕਹਿੰਦੇ ਹੋ I cannot take SHO ਦੇ ਨਾਮ, but you can take a colonel's name in the media. How dare you take my husband's name, Colonel P.S. Bath and rest officers? When you can't take your officer's name, you don't deserve to name my husband. You have defamed him. Now, ਮੇਰੀ ਪਹਿਲੀ ਮੰਗ ਰੱਖੀ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ FIR ਨਹੀਂ ਹੋ ਰਹੀ ਸੀ, ਜੋ ਤੁਹਾਡੇ ਪ੍ਰੈਸ਼ਰ ਨਾਲ ਹੋਈ ਰਾਤੀ 2:30 ਵਜੇ। I am thankful to DC Preeti ਜੀ। ਮੈਂ ਉਹਨਾਂ ਲਈ ਤੁਹਾਨੂੰ ਸਾਰਿਆਂ ਨੂੰ ਬੋਲਾਂਗੀ, ਇੱਕ ਵਾਰੀ ਗੁੱਡਵਿਲ ਜੈਸਚਰ ਤੇ thanks ਕਰੋ। ਡੀਸੀ ਪ੍ਰੀਤੀ ਨੇ ਸਾਡਾ ਸਾਥ ਦਿੱਤਾ ਹੈ। She has stood by us as a pillar. ਇੱਕ ਲੇਡੀ ਨਾਲ ਇੱਕ ਲੇਡੀ ਖੜੀ ਹੋਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਉਹ ਬਲੱਡ ਆਫ ਆਰਮੀ ਜਨਰਲ ਚੰਦਾ ਸਿੰਘ ਦੇ ਗ੍ਰੈਂਡਸਨ ਹਨ, ਉਹਨਾਂ ਦੇ ਫਾਦਰ ਕੈਪਟਨ ਸੀਗੇ। ਅੱਜ ਹਰੀ ਪੱਗ ਪਾ ਕੇ ਇਸ ਲਈ ਆਏ ਕਿਉਂਕਿ ਇਹਨਾਂ ਦੇ ਅੰਦਰ ਵੀ ਹਰਾ ਖੂਨ ਹੈ, ਕਿਉਂਕਿ ਹਰਾ ਖੂਨ ਹਰੇ ਖੂਨ ਲਈ ਬੋਲ ਰਿਹਾ ਹੈ। ਉਹਨਾਂ ਨੇ ਇੱਕ ਵਾਰੀ ਪਬਲਿਕ ਵਿੱਚ ਇਹ ਨਹੀਂ ਕਿਹਾ ਕਿ ਮੈਂ ਪੋਲੀਟੀਸ਼ੀਅਨ ਆ। ਉਹ ਸਾਂਢੂ ਲਈ ਲੜੇ ਨੇ, ਆਪਣੇ ਖੂਨ ਲਈ ਲੜੇ। ਔਰ ਇਸ ਚੀਜ਼ ਨੂੰ ਸਾਡੇ ਮੇਰੇ ਬ੍ਰਦਰ, ਜਿਸ ਨੂੰ ਮੈਂ ਕਹਿੰਦੀ ਆ, ਉਹ ਮੀਡੀਆ 'ਚ ਕਹਿੰਦੇ political issue. This is not a political issue, this is citizens issue, this is Punjab the issue. ਸਾਡੇ ਪੰਜਾਬ ਵਿੱਚ ਇਹਦੇ ਸਾਨੂੰ ਸਰਕਾਰ ਨਹੀਂ ਚਾਹੀਦੀ ਜਿਹੜੀ ਕਿ ਜੋ ਸਾਡੇ ਲਾਅ ਐਂਡ ਆਰਡਰ ਖਰਾਬ ਕਰੇ। ਸਾਨੂੰ ਗੁੰਡੇ ਪੁਲਿਸ ਨਹੀਂ ਚਾਹੀਦੇ, ਸਾਨੂੰ ਪੁਲਿਸ ਇਹੋ ਜਿਹੀ ਚਾਹੀਦੀ ਹੈ ਜੋ ਸਾਡੀ ਸੁਰੱਖਿਆ ਕਰੇ, ਨਾ ਕਿ ਸਾਨੂੰ ਡੰਡਿਆਂ ਨਾਲ ਕੁੱਟੇ। ਅੱਜ ਮੈਂ ਇੱਕ ਵੀਡੀਓ ਦੇਖ ਰਹੀ ਸੀ ਜਿਸ ਵਿੱਚ, please can you all keep quiet?
ਤੁਸੀਂ ਸੁਣਿਆ ਸਨ ਕਰਨਲ ਬਾਠ ਦੇ ਧਰਮ ਪਤਨੀ, ਜਿਨ੍ਹਾਂ ਦੇ ਵੱਲੋਂ ਸਟੇਜ ਉੱਤੇ ਗਰਜਦੇ ਹੋਏ ਧੰਨਵਾਦ ਕੀਤਾ ਗਿਆ, ਜਿਹੜਾ ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਸਮਰਥਨ ਕਰਨ ਦੇ ਲਈ ਲੋਕ ਉੱਥੇ ਪਹੁੰਚੇ ਨੇ ਤੇ ਨਾਲ ਦੀ ਨਾਲ ਕਈ ਸ਼ਬਦੀ ਨਿਸ਼ਾਨੇ ਜਿਹੜਾ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਤੇ ਦਾਗੇ ਗਏ ਨੇ। ਤੇ ਉੱਥੇ ਹੀ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਗੱਲ ਕੀਤੀ ਜਾਵੇ ਤਾਂ ਫੌਜੀ ਵੀ ਸਾਥ ਦੇਣ ਦੇ ਲਈ ਪਹੁੰਚੇ ਨੇ, ਜਿੱਥੇ ਕੱਲ ਪ੍ਰੈਸ ਕਲੱਬ ਦੇ ਵਿੱਚ ਇਹ ਦੇਖਿਆ ਗਿਆ ਕਿ ਸਾਬਕਾ ਫੌਜੀਆਂ ਦੀ ਜਥੇਬੰਦੀ, ਮੇਜਰ ਕਰਨਲ ਰੈਂਕ ਦੇ ਜਿਹੜੇ ਫੌਜ ਅਧਿਕਾਰੀ ਨੇ, ਫੌਜ ਦੇ ਅਫਸਰ ਰਹੇ ਨੇ, ਉਹ ਇਸ ਵੱਡੀ ਗਿਣਤੀ ਦੇ ਵਿੱਚ ਇਹਨਾਂ ਦਾ ਸਮਰਥਨ ਦੇਣ ਲਈ ਪਹੁੰਚੇ। ਤਾਂ ਅੱਜ ਮੌਜੂਦਾ ਆਰਮੀ ਅਫਸਰ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰੀ ਉਹਨਾਂ ਦੇ ਬਿਆਨ ਸੁਣ ਲੈਂਦੇ ਹਾਂ ਤੇ ਸਿੱਧਾ ਚੈਲੰਜ ਉਹਨਾਂ ਦੇ ਵੱਲੋਂ ਪੰਜਾਬ ਪੁਲਿਸ ਨੂੰ ਵੀ ਕੀਤਾ ਗਿਆ ਹੈ।
ਨੀਤ ਗਰਗ ਸਾਹਿਬ ਮੇਰਾ ਨਾਮ ਹੈ, ਡਿਸਟ੍ਰਿਕਟ ਕੁਪਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ। ਮੈਂ ਤਾਂ SSP Nanak Singh ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ, ਮੇਰੇ ਮੂੰਹ ਤੇ ਥੁੱਕ ਦਿਓ ਬਸ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ ਹੁਣ FIR ਵੀ ਲਾਂਚ ਹੋ ਗਈ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ
ਸਰ, ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ CBI ਨੂੰ ਇਹ ਕਾਰਵਾਈ ਦਿੱਤੀ ਜਾਵੇ ਜੀ ਬਸ।
ਹੋ? ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਹਮੇਸ਼ਾ, ਜਿਹੜਾ ਹੈਗਾ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਗਈ ਹੈ, ਉਸ ਤੋਂ ਬਾਅਦ ਬਾਈ ਨੇਮ FIR ਦਰਜ ਹੋ ਗਈ ਹੈਗੀ ਹੈ ਸਰ।
ਕੁਛ ਨਹੀਂ ਜੀ, ਕੁਛ ਨਹੀਂ ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਦੇ ਇਦਾਂ ਹੀ ਕੇਸਾਂ 'ਚ, ਵੀ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ। ਉਦੋਂ ਬਾਅਦ ਵੀ ਜਦੋਂ ਵੀ ਆਈਦਾ, ਮਤਲਬ ਇੱਕੋ ਹੀ ਉਹਨਾਂ ਦੇ ਹਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ, ਤੇ ਕਹਿਣ ਦਾ ਭਾਵ ਸਾਨੂੰ ਇਸ ਗੱਲ 'ਚ ਉਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ।
ਆਰਮੀ ਉਹ ਵੀ ਲਾਅ ਐਂਡ ਆਰਡਰ ਤੇ ਚੱਲਦੀ ਹੈ, ਪੰਜਾਬ ਪੁਲਿਸ ਉਹ ਵੀ ਲਾਅ ਐਂਡ ਆਰਡਰ ਦੀ ਚੱਲਦਾ ਹੈਗਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਲੱਗਦਾ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਸੌਰਟ ਆਊਟ।
ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ। ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ, CBI ਨੂੰ।
ਤਾਂ ਤੁਸੀਂ ਸੁਣਿਆ ਸਨ ਫੌਜੀ ਅਫਸਰ ਜਿਹੜੇ ਇੱਥੇ ਪਰਿਵਾਰ ਦਾ ਸਾਥ ਦੇਣ ਦੇ ਲਈ Patiala ਦੇ ਵਿੱਚ ਲੱਗੇ ਧਰਨੇ ਤੇ ਪਹੁੰਚੇ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਹੋਰ ਆਮ ਵਰਗ ਦੇ ਲੋਕ ਵੀ ਜਿਹੜੇ ਕਰਨਲ ਬਾਠ ਨੇ ਉਹਨਾਂ ਦੇ ਪਰਿਵਾਰ ਦਾ ਸਾਥ ਦੇਣ ਦੇ ਲਈ ਪਟਿਆਲੇ ਪਹੁੰਚੇ, ਜਿੱਥੇ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ ਤੇ ਉੱਥੇ ਹੀ ਇਹ ਦਬਾਅ ਵਾਧਾ ਹੋਇਆ ਦੇਖ ਕੇ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ। SSP Patiala ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, SSP Patiala Nanak Singh ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬਾਠ ਪਰਿਵਾਰ ਦੇ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਸੀ ਉਹ ਮੰਗਾਂ ਪੂਰੀਆਂ ਕਰ ਲਈਆਂ ਗਈਆਂ ਨੇ। ਬਾਈ ਨੇਮ ਪੁਲਿਸ ਮੁਲਾਜ਼ਮਾਂ ਦੇ ਉੱਤੇ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਜਦੋਂ ਇਹ ਮਾਮਲਾ ਤੂਲ ਫੜਦਾ ਹੈ ਤਾਂ ਉਸੇ ਵੇਲੇ 12 ਮੁਲਾਜ਼ਮ ਜਿਹੜੇ ਨੇ ਪੁਲਿਸ ਦੇ ਉਹ ਸਸਪੈਂਡ ਕਰ ਦਿੱਤੇ ਜਾਂਦੇ ਨੇ, ਪਰ ਨਾਮ ਜਿਹੜਾ ਹੈ ਉਹ ਨਹੀਂ ਜਨਤਕ ਕੀਤੇ ਜਾਂਦੇ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਬਾਈ ਨੇਮ FIR ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ ਤੇ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਨੇ ਤੇ ਉਹਨਾਂ ਨੂੰ ਲੈ ਕੇ ਵੀ SSP ਨਾਨਕ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਉਹਨਾਂ ਦਾ ਟਰਾਂਸਫਰ ਜ਼ਿਲ੍ਹੇ ਤੋਂ ਬਾਹਰ ਕਰ ਦਿੱਤਾ ਗਿਆ ਹੈ ਤੇ ਇੱਕ SIT ਦਾ ਗਠਨ ਕਰ ਦਿੱਤਾ ਗਿਆ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ, ਪਰ ਪਰਿਵਾਰ ਦੇ ਵੱਲੋਂ ਹਾਲੇ ਵੀ CBI ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਪੂਰੇ ਮਾਮਲੇ ਤੇ ਬੋਲਦੇ ਹੋਏ SSP Nanak Singh ਹੋਰਾਂ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ, ਉਹਦੇ 'ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ, ਉਹਦੇ ਬੇਸਿਸ ਤੇ ਅਸੀਂ 69 ਨੰਬਰ FIR civil line 'ਚ ਦਰਜ ਕੀਤੀ ਹੈ, ਜਿਹਦੇ ਵਿੱਚ ਇੰਸਪੈਕਟਰ ਰੋਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ, ਉਹ ਸਾਰੇ ਵਿੱਚ ਐਡ ਕੀਤੇ ਗਏ ਨੇ। ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ, ਉਹ ਸਿੱਟ ਵੱਲੋਂ ਕੀਤੀ ਜਾਵੇ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ, ਬਾਰ-ਬਾਰ ਮੰਗ ਕਰ ਰਹੀ ਹੈ ਕਿ CBI ਜਾਂਚ ਹੋਣੀ ਚਾਹੀਦੀ ਹੈ, ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ ਦੇਖੋ, ਪਹਿਲਾਂ ਸੀਗਾ ਕਿ FIR ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ Patiala ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ Patiala ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ Suspended ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਸੋ ਉਹ ਵੀ ਇਹਨਾਂ ਨੂੰ 2 PSO ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼, ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ ਵੇਖਾਂਗੇ।
ਸਰ, ਕੋਈ ਟਾਈਮ ਬਾਉਂਡ ਕੀਤਾ ਜੀ ਇਨਕੁਆਇਰੀ ਦਾ ਕਿ ਇੰਨੇ
ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਅਸੀਂ 45 ਦਿਨ ਦੀ ਟਾਈਮ ਬਾਉਂਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਹੋਣੀ, ਉਹਦਾ ਡਿਸੀਜਨ 45 ਡੇਜ਼ 'ਚ ਹੋ ਜਾਵੇ।
ਇਹ ਸਨ SSP Patiala ਡਾਕਟਰ ਨਾਨਕ ਸਿੰਘ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਪ੍ਰਦਰਸ਼ਨ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਪ੍ਰਦਰਸ਼ਨ ਦੇ ਵਿੱਚ ਜਿੱਥੇ ਸਾਬਕਾ ਫੌਜੀ, ਮੌਜੂਦਾ ਫੌਜੀ ਅਫਸਰ ਜਿਹੜੇ ਨੇ ਇੱਥੇ ਕਰਨਲ ਬਾਠ ਦੇ ਪਰਿਵਾਰ ਦਾ ਸਾਥ ਦੇਣ ਦੇ ਲਈ ਪਹੁੰਚੇ ਨੇ, ਤਾਂ ਉੱਥੇ ਹੀ ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਵੀ ਜਿਹੜਾ ਨੇ ਕਰਨਲ ਬਾਠ ਦੇ ਪਰਿਵਾਰ ਦਾ ਸਾਥ ਦੇਣ ਦੇ ਲਈ ਪਹੁੰਚੀਆਂ ਨੇ। ਤਾਂ Patiala ਦੇ ਵਿੱਚ ਵੱਡਾ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਜਿਹੜਾ ਹੈ ਕਰਨਲ ਬਾਠ ਦੇ ਹਮਾਇਤ ਦੇ ਵਿੱਚ ਹੋਇਆ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਦੀਆਂ ਮੰਗਾਂ ਤੇ ਬੂਰ ਪੈਂਦਾ ਵੀ ਦਿਖਾਈ ਦੇ ਰਿਹਾ ਹੈ। ਤਾਂ ਤੁਸੀਂ ਸੁਣਿਆ ਕਿ SSP Patiala ਡਾਕਟਰ ਨਾਨਕ ਸਿੰਘ ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਮੰਗਾਂ ਬਾਠ ਸਾਹਿਬ ਦੇ ਪਰਿਵਾਰ ਦੇ ਵੱਲੋਂ ਰੱਖੀਆਂ ਗਈਆਂ ਤੇ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਰੱਖੀਆਂ ਗਈਆਂ ਮੰਗਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੰਨ ਲਈਆਂ ਗਈਆਂ ਨੇ। ਬਾਈ ਨੇਮ ਮੁਲਜ਼ਮਾਂ ਦੇ ਉੱਤੇ ਜਿਹੜਾ ਹੈ ਉਹ ਪਰਚਾ ਵੀ ਦਰਜ ਕਰ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਇੱਕ SIT ਦਾ ਗਠਨ ਵੀ ਕਰ ਦਿੱਤਾ ਗਿਆ। ਪਰ ਪਰਿਵਾਰ ਨੇ ਹੁਣ ਬੇਭਰੋਸਗੀ ਜਤਾਈ ਹੈ ਇਸ ਪੂਰੇ ਮਾਮਲੇ ਦੇ ਵਿੱਚ। ਜੀ ਹਾਂ, ਠੀਕ ਸੁਣਿਆ ਤੁਸੀਂ, ਬੇਸ਼ੱਕ ਹੁਣ ਪੁਲਿਸ ਦੇ ਵੱਲੋਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਪਰ ਪਰਿਵਾਰ ਦੇ ਵੱਲੋਂ ਬੇਭਰੋਸਗੀ ਜਤਾਈ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਆਪਣੇ ਹੀ ਮੁਲਾਜ਼ਮਾਂ ਤੋਂ ਜਿਹੜੀ ਹੈ ਉਹ ਪੂਰੇ ਮਾਮਲੇ ਦੀ ਜਾਂਚ ਕਰਾ ਰਹੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਈ ਹੋਰ ਖਦਸ਼ੇ ਜਤਾਏ ਨੇ ਮੇਜਰ ਜਿਹੜੇ ਨੇ, ਤੇ ਨਾਲ ਦੀ ਨਾਲ ਕਰਨਲ ਬਾਠ ਦੇ ਧਰਮ ਪਤਨੀ ਹੋਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੀ CBI ਜਾਂਚ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਮੰਗ ਕਰਦੇ ਹੋਏ ਕਰਨਲ ਬਾਠ ਦੇ ਧਰਮ ਪਤਨੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹਨਾਂ ਦਾ ਰੁਖ ਕਰ ਲੈਂਦੇ ਹਾਂ।
ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਬਾਂਗਾ, ਹੈਲਪਲਾਈਨ Patiala, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰ। ਮੈਂ ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ
ਮੈਮ, FIR ਦਰਜ ਹੋ ਗਈ ਹੈ, ਬਾਈ ਨੇਮ ਦਰਜ।
ਮੈਂ ਜੀ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ, ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ।
ਮੈਮ, FIR ਦਰਜ ਹੋ ਗਈ ਹੈ, ਬਾਈ ਨੇਮ ਦਰਜ ਹੋ ਗਈ ਹੈ।
ਭਾਈ ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ। FIR ਦਿੱਤੀ ਹੈ, ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। SSP ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤਾਂ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? Patiala ਦੇ ਰੱਖਿਆ ਕਿੱਦਾਂ ਕਰੋਗੇ?
ਮੈਮ, ਡੀਸੀ ਨਾਲ
ਜੀ ਇਹ ਬੋਲਿਆ ਤਾਂ ਸਾਨੂੰ ਗਿਆ, ਮਗਰ ਅਜੇ ਸਾਨੂੰ ਜਦੋਂ SSP ਸਾਹਿਬ ਮੀਡੀਆ ਤੇ ਦੱਸਣਗੇ ਬੰਦੇ ਦੇ ਨਾਮ, ਤਾਂ ਅਸੀਂ ਦੱਸ ਸਕਦੇ ਹਾਂ ਕੀ ਹੈ।
ਮੈਮ, ਹੁਣ ਪੱਕਾ ਮੋਰਚਾ ਲੱਗੇਗਾ ਤੁਹਾਡਾ ਇਹ?
ਜੀ ਇਹ ਪੱਕਾ ਮੋਰਚਾ ਸਾਨੂੰ ਜਦ ਤੱਕ CBI inquiry mark ਨਹੀਂ ਕਰਨਗੇ, SSP ਸਾਹਿਬ ਦਾ, SSP ਸਾਹਿਬ ਨਾਲ ਕੋਈ ਰਾਤੀ 2:30 ਵਜੇ FIR ਕਰਾਈ, ਉਹ ਵੀ ਸਾਨੂੰ ਤੰਗ ਕਰਕੇ ਕਹਿੰਦੇ
ਸੁਣੋ।
ਕਿ ਡੀਸੀ ਮੈਡਮ ਦਾ ਮੈਂ ਧੰਨਵਾਦ ਕਰਦੀ ਹਾਂ, ਉਹ ਇੱਕ ਔਰਤ, ਮੈਂ ਅਗਰ ਚੰਡੀ ਬਣੀ ਹਾਂ, ਉਹ ਦੁਰਗਾ ਬਣੇਗੀ ਪਟਿਆਲੇ ਲਈ। ਜੀ ਸਾਨੂੰ ਕੋਈ ਮੈਂ ਕਮੈਂਟ ਨਹੀਂ, ਮੈਨੂੰ ਸਿਸਟਮ ਤੇ ਭਰੋਸਾ ਹੀ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ। ਇਹ ਇਨਕੁਆਇਰੀ CBI ਜਾਣੀ ਚਾਹੀਦੀ ਹੈ। ਮੈਂ ਕਿਸੇ ਤੇ ਕੁਐਸਚਨ ਰੇਜ਼ ਨਹੀਂ ਕਰ ਰਹੀ, ਮਗਰ ਮੇਰੀ CBI inquiry ਹੋਣੀ ਚਾਹੀਦੀ ਹੈ। ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ CBI ਜਾਣੀ ਚਾਹੀਦੀ ਹੈ।
ਮੈਮ, ਇੱਕ ਸਵਾਲ ਹੋਰ ਹੈ। ਕੱਲ ਰਾਤ ਡੀਸੀ ਨਾਲ ਲੇਟ ਨਾਈਟ ਤੱਕ ਤੁਹਾਡੀ ਮੀਟਿੰਗ
ਜੀ ਹੋਈ ਸਾਰਾ। ਮੈਂ ਉਹਨਾਂ ਨੂੰ ਆਪਣੇ ਪੁਆਇੰਟ ਦੇ ਦਿੱਤੇ ਸੀ। ਮੈਂ ਕਿਹਾ ਸੀ, ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ, ਤੁਸੀਂ ਮਨਾ ਕਰ ਦਿਓ। ਮੈਂ ਕਿਹਾ ਜੀ ਨਹੀਂ, ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਹੈ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ ਹੈ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ 20 ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤਾਂ 20 ਘੱਟ ਹੋਣਗੇ। ਬਸ ਜੀ, ਮੈਨੂੰ thank you ਜੀ। ਮੈਨੂੰ ਕੋਈ ਪੋਲਿਟਿਕਸ ਪਾਰਟੀ ਨਹੀਂ ਚਾਹੀਦੀ। ਮੈਂ ਕਿਸੇ ਪੋਲਿਟਿਕਸ ਪਾਰਟੀ ਨਾਲ ਨਹੀਂ ਆ। ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਿਹਾ ਸੀ, I will not give stage to any political party. ਇਹ ਇੱਕ ਨਾਗਰਿਕ ਦਾ ਮੁੱਦਾ ਹੈ, ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ, ਪੋਲਿਟਿਕ ਮੁੱਦਾ ਨਹੀਂ ਹੈ। ਬਹੁਤ ਵੱਡਾ ਧੰਨਵਾਦ ਹੈ ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ ਹਿਪ ਹਿਪ ਹੁਰੇ ਫॉर ਮੀਡੀਆ।
Patiala ਦੇ ਵਿੱਚ ਵੱਡਾ ਇਕੱਠ ਹੁੰਦਾ ਦਿਖਾਈ ਦਿੱਤਾ ਹੈ ਤੇ ਉਧਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਮੰਗਾਂ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਰੱਖੀਆਂ